Aone Punjabi ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ ਗਿੱਦੜਬਾਹਾ। ਦੋਸਤੋ, ਦੱਸਣਾ ਚਾਹੁੰਦਾ ਕਿ ਹੌਸਲੇ ਚੋਰਾਂ ਦੇ ਇਸ ਕਦਰ ਬੁਲੰਦ ਹੋਏ ਪਏ ਨੇ ਕਿ ਉਹਨਾਂ ਨੂੰ ਕਿਸੇ ਵੀ ਕਾਨੂੰਨ ਦਾ ਕੋਈ ਡਰ ਜਾਂ ਕਿਸੇ ਵੀ ਮਤਲਬ ਪੁਲਿਸ ਦਾ ਕੋਈ ਡਰ ਭੈ ਨਹੀਂ ਹੈ। ਲੇਕਿਨ ਉਹ ਇੱਕ ਦੁਕਾਨ ਵਿੱਚ ਐਂਟਰ ਹੁੰਦੇ ਨੇ, ਲੱਖਾਂ ਰੁਪਏ ਦਾ ਸਮਾਨ ਜੋ ਹੈ ਉਹ ਚੋਰੀ ਕਰਦੇ ਨੇ ਔਰ ਸਮਾਨ ਚੋਰੀ ਕਰਨ ਤੋਂ ਬਾਅਦ ਬਕਾਇਦਾ ਤੌਰ ਤੇ ਦੁਕਾਨ ਦੇ ਵਿੱਚ ਕੀ ਪੀਂਦੇ ਨੇ, ਇਹ ਪੂਰੀ ਜਾਣਕਾਰੀ ਦੇਣ ਵਾਸਤੇ ਮੇਰੇ ਨਾਲ ਸੋਨੀ ਢੱਲਾ ਜੀ ਜੁੜ ਚੁੱਕੇ ਨੇ, ਉਹਨਾਂ ਤੋਂ ਲੈਂਦੇ ਆ ਅਪਡੇਟ। ਸੋਨੀ ਜੀ, ਇਸ ਖਬਰ ਨੂੰ ਲੈ ਕੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਸੋਮ ਜੀ, ਇਹ ਰਾਤ ਦੀ ਘਟਨਾ ਹੈਗੀ ਹੈ, ਬੀਤੀ ਰਾਤ ਜਿਹੜੀ ਟੱਪੀ ਹੈ ਉਸ ਰਾਤ ਦੀ ਘਟਨਾ ਹੈ। ਇੱਕ ਜਿਹੜਾ ਹੁਸਨਰ ਚੌਂਕ ਦੇ ਵਿੱਚ ਸਾਡੇ ਇੱਕ ਮੋਬਾਈਲਾਂ ਦੀ ਦੁਕਾਨ ਹੈ ਤੇ ਇੱਕ ਕੱਪੜੇ ਦੀ ਦੁਕਾਨ ਹੈ।
ਜੀ।
ਚੋਰ ਉੱਥੋਂ ਜਿਹੜੇ ਮੋਬਾਈਲਾਂ ਦੀ ਦੁਕਾਨ ਹੈ, ਚੋਰ ਮੋਬਾਈਲਾਂ ਦੀ ਦੁਕਾਨ ਦੇ ਉੱਤੇ ਆਉਂਦੇ ਆ, ਹਲਕੀ ਉਹਦੇ ਵਿੱਚ ਕੈਮਰੇ ਵੀ ਲੱਗੇ ਹੋਏ ਆ, ਮੋਬਾਈਲਾਂ ਦੀ ਦੁਕਾਨ ਦੇ ਵਿੱਚ ਕੈਮਰੇ ਲੱਗੇ ਹੋਏ ਆ, ਪਰ ਰਾਤ ਦਾ ਅੰਧੇਰਾ ਹੋਣ ਕਰਕੇ ਉਹ ਕੈਮਰੇ ਦੇ ਵਿੱਚ ਜਿਹੜੀ ਫੁਟੇਜ ਸਾਫ਼ ਨਹੀਂ ਆ ਸਕੀ।
ਜੀ।
ਇਹਦੇ ਵਿੱਚ ਕੀ ਹੈ, ਚੋਰ ਪਿੱਛੋਂ ਦੀ ਜਿਹੜਾ ਐਗਜ਼ਾਸਟ ਫੈਨ ਜਿਹੜਾ ਜਿਹੜਾ ਬਾਹਰ ਹਵਾ ਕੱਢਣ ਵਾਸਤੇ ਲੱਗਿਆ ਹੁੰਦਾ, ਉਹ ਐਗਜ਼ਾਸਟ ਫੈਨ ਨੂੰ ਜਿਹੜਾ ਭੰਨ ਕੇ ਤੇ ਅੰਦਰ ਦਾਖਲ ਹੁੰਦੇ ਆ ਤੇ ਸਿਰਫ ਤੇ ਸਿਰਫ ਜਿਹੜੇ ਮਹਿੰਗੇ ਮੋਬਾਈਲ ਹੈ, ਜਿਨ੍ਹਾਂ ਦੀ ਕੀਮਤ ਦਸ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਹੈ, ਸਿਰਫ ਉਹਨਾਂ ਮੋਬਾਈਲਾਂ ਨੂੰ ਹੀ ਚੱਕਿਆ ਗਿਆ ਉਹਨਾਂ ਵੱਲੋਂ। ਇਹ ਲੱਗਦਾ ਹੈ, ਇਸ ਤੋਂ ਜਾਪਦਾ ਇਹ ਕਿਸੇ ਭੇਤੀ ਬੰਦੇ ਦਾ ਜਿਹੜਾ ਕੰਮ ਹੋਊਗਾ।
ਜੀ।
ਉਸ ਤੋਂ ਬਾਅਦ ਇਹ ਚੋਰਾਂ ਨੇ ਜਿਹੜਾ ਨਿਸ਼ਾਨਾ ਬਣਾਇਆ, ਨਜ਼ਦੀਕ ਹੀ ਇੱਕ ਹੋਰ ਦੁਕਾਨ ਹੈਗੀ ਹੈ ਕੱਪੜੇ ਦੀ, ਉਹ ਕੱਪੜੇ ਦੀ ਦੁਕਾਨ ਤੇ ਜਿਹੜਾ ਉਹਨਾਂ ਨੇ ਪਿੱਛੋਂ ਉਹਨੂੰ ਵੀ ਭੰਨ ਕੇ ਕੱਪੜੇ ਦੀ ਦੁਕਾਨ ਦੇ ਵਿੱਚੋਂ ਕੁਝ ਕੱਪੜੇ ਖਿਲਾਰ ਦਿੱਤੇ, ਕੁਝ ਕੱਪੜੇ ਲੈ ਗਏ, ਕੁਝ ਉਹਨਾਂ ਦਾ ਨਗਦੀ ਪਈ ਸੀ, ਉਹ ਨਗਦੀ ਵੀ ਲੈ ਗਏ। ਇਸ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ, ਚੋਰਾਂ ਨੇ ਜਿਹੜਾ ਹੌਸਲੇ ਇੰਨੇ ਕੁ ਬੁਲੰਦ ਸੀਗੇ ਵੀ ਉਸ ਤੋਂ ਬਾਅਦ ਇੱਕ ਨਜ਼ਦੀਕ ਹੀ ਇੱਕ ਬੰਦ ਜਿਹੜੀ ਦੁਕਾਨ ਬੰਦ ਦੇ ਪਿਛਲੇ ਪਾਸੇ ਜਗ੍ਹਾ ਸੀਗੀ, ਉੱਥੇ ਚੋਰ ਗਏ। ਉੱਥੇ ਜਾ ਕੇ ਬਕਾਇਦਾ ਉਹਨਾਂ ਨੇ ਜਿਹੜਾ ਚਿੱਟਾ ਜਿਹੜਾ ਨਸ਼ਾ ਹੈਗਾ, ਚਿੱਟੇ ਦਾ ਨਸ਼ਾ ਹੈਗਾ, ਉਹ ਕੀਤਾ ਉੱਥੇ। ਉੱਥੇ ਬਕਾਇਦਾ ਉਸ ਪੰਨੀ ਵਗੈਰਾ ਪਈ ਸੀ, ਉਹ ਜਿਹੜੇ ਚਿੱਟੇ ਨੂੰ ਸੇਵਨ ਕਰਨ ਵਾਸਤੇ ਪੰਨੀ ਚਾਹੀਦੀ ਹੁੰਦੀ ਹੈ, ਚਮਚਾ ਵਗੈਰਾ ਪਿਆ ਸੀ, ਲਾਈਟਰ ਪਿਆ ਸੀਗਾ, ਹਰ ਤਰ੍ਹਾਂ ਦਾ ਸਮਾਨ ਜਿਹੜਾ ਉੱਥੇ ਪਿਆ ਸੀਗਾ।
ਜੀ।
ਤੇ ਉਹਨਾਂ ਦੇ ਚੋਰਾਂ ਦੇ ਆਪਾਂ ਕਹਿ ਸਕਦੇ ਹਾਂ ਹੌਸਲੇ ਇੰਨੇ ਬੁਲੰਦ ਸੀਗੇ ਵੀ ਉਹਨਾਂ ਨੇ ਚੋਰੀ ਕਰਨ ਤੋਂ ਬਾਅਦ ਚ ਜਿਹੜਾ ਬੜੇ ਆਰਾਮ ਨਾਲ ਜਿਹੜਾ ਉੱਥੇ ਚਿੱਟੇ ਦਾ ਸੇਵਨ ਕੀਤਾ। ਉੱਥੇ ਆਪਣੀ ਜਾਂਦੇ ਜਾਂਦੇ ਇੱਕ ਆਪਣੀ ਜਿਹੜੀ ਜਿਹੜੀ ਉੱਪਰ ਅੱਪਰ ਪਾਇਆ ਹੁੰਦਾ, ਅੱਪਰ ਵੀ ਉੱਥੇ ਛੱਡ ਗਏ। ਪਰ ਜੇ ਗੱਲ ਕਰੀਏ ਪੁਲਿਸ ਦੀ, ਪੁਲਿਸ ਮੌਕੇ ਤੇ ਪਹੁੰਚ ਗਈ, ਪੁਲਿਸ ਨੇ ਪਹੁੰਚ ਕੇ ਜਿਹੜੀ ਜਾਂਚ ਜਾਰੀ ਕਰ ਦਿੱਤੀ ਹੈ। ਤੇ ਇਸ ਸੰਬੰਧ ਵਿੱਚ ਜਿਹੜੇ ASI gurlal Singh ਨਾਲ ਸਾਡੀ ਗੱਲਬਾਤ ਹੋਈ ਹੈ, ASI gurlal Singh ਨੇ ਕਿਹਾ ਵੀ ਸਾਡੇ ਵੱਲੋਂ ਜਿਹੜਾ ਹੈਗਾ ਤਫਤੀਸ਼ ਕੀਤੀ ਜਾ ਰਹੀ ਹੈ, ਜਲਦੀ ਹੀ ਜਿਹੜੀ ਹੈਗੀ ਅਸੀਂ ਜਿਹੜੇ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਵਾਂਗੇ।
ਜੀ।
ਜੀ,
ਸੋਨੀ ਜੀ, ਜੇ ਟੋਟਲ ਚੋਰੀ ਦਾ ਆਪਾਂ ਹਿਸਾਬ ਕਿਤਾਬ ਕਰੀਏ ਤੇ ਕਿੰਨੇ ਕੁ ਲੱਖ ਰੁਪਏ ਦੀ ਚੋਰੀ ਅੰਦਾਜ਼ਨ ਹੋ ਸਕਦੀ ਹੈ?
ਜਿਹੜੇ ਦੁਕਾਨਦਾਰ, ਜਿਹੜੇ ਮੋਬਾਈਲਾਂ ਵਾਲੇ ਦੁਕਾਨਦਾਰ ਦੀ ਗੱਲ ਕਰੀਏ, ਉਹਨਾਂ ਦਾ ਤਾਂ ਕਹਿਣਾ ਵੀ ਅੱਠ ਤੋਂ ਦਸ ਲੱਖ ਰੁਪਏ ਦੇ ਸਾਡੇ ਜਿਹੜੇ ਕੀਮਤੀ ਮੋਬਾਈਲ ਜਿਹੜੇ ਲੈ ਗਏ। ਜਿਹੜਾ ਕੱਪੜੇ ਵਾਲਾ ਦੁਕਾਨਦਾਰ ਸੀਗਾ, ਉਹਨਾਂ ਦਾ ਕਹਿਣਾ ਸੀਗਾ ਵੀ ਸਾਡੇ ਪੰਜ ਸੱਤ ਸੌ ਰੁਪਇਆ ਸਾਡੇ ਗੱਲੇ ਦੇ ਵਿੱਚ ਸੀਗਾ, ਕੁਛ ਉਹ ਤੇ ਕੁਛ ਕੱਪੜਾ। ਕੱਪੜੇ ਦਾ ਅਸੀਂ ਬਾਅਦ ਚ ਅੰਦਾਜ਼ਾ ਲਾ ਕੇ ਦੱਸ ਸਕਦੇ ਹਾਂ ਵੀ ਸਾਡਾ ਕਿੰਨਾ ਕੁ ਕੱਪੜਾ ਜਿਹੜਾ ਹੈਗਾ ਉਹ ਚੋਰੀ ਕਰਕੇ ਲੈ ਗਏ। ਜੀ।
ਔਰ ਦੋਸਤੋ, ਸੋਨੀ ਢੱਲਾ ਜੀ ਨੇ ਪੁਲਿਸ ਆਫੀਸਰ ਦੇ ਨਾਲ ਗੱਲਬਾਤ ਕੀਤੀ ਹੈ। ਕੀ ਗੱਲਬਾਤ ਕੀਤੀ ਹੈ, ਸੁਣੋ ਤੁਸੀਂ ਵੀ।
ਕੀ ਹੋਇਆ ਸਰ, ਚੋਰੀ ਦਾ ਕੀ ਮਾਮਲਾ ਸਾਹਮਣੇ ਆਇਆ?
ਸਿਧਾਣਾ ਟੈਲੀਕਾਮ ਤੇ ਚੋਰੀ ਹੋਈ ਹੈ। ਰਾਤ ਨੂੰ ਕੋਈ ਨਾਮਾਲੂਮ ਵਿਅਕਤੀ ਪਿਛਲੇ ਪਾਸੇ ਦੀ ਕੰਧ ਭੰਨ ਕੇ ਚੋਰੀ ਕਰਕੇ ਮੋਬਾਈਲ ਕੈਸ਼ ਚੋਰੀ ਕਰਕੇ ਲੈ ਗਏ ਹੈ ਤੇ ਜਿਹਦੀ ਭਾਲ ਕੀਤੀ ਜਾ ਰਹੀ ਹੈ, ਜਲਦੀ ਗ੍ਰਿਫਤਾਰ ਕਰ।
ਸਰ, ਕਿੰਨੇ ਕੁ ਦਾ ਐਸਟੀਮੇਟ ਕੋਈ ਦੱਸਿਆ ਹੋਵੇ ਇਹਨਾਂ ਨੇ?
ਐਸਟੀਮੇਟ ਦੱਸਣਗੇ ਉਹ ਤਾਂ ਮਾਲਕ ਦੇ ਜੋਰ ਲੱਗ ਗਿਆ ਉਹਦਾ, ਕਿੰਨੇ ਮੋਬਾਈਲ ਹੈ, ਕਿੰਨਾ ਕੈਸ਼ ਹੈ, ਉਸ ਹਿਸਾਬ ਨਾਲ ਅੱਗੇ ਕਾਰਵਾਈ।
ਕੀ ਦੁਕਾਨ ਦਾ ਨਾਮ ਕੀ ਹੈ ਤੁਹਾਡਾ?
ਰੋਇਲ ਪੰਜਾਬ ਰੱਖਿਆ ਹੋਇਆ, ਰੋਇਲ ਪੰਜਾਬ ਕਲਾਥ ਹਾਊਸ।
ਕੀ ਗੱਲਬਾਤ ਹੋਈ ਹੈ ਤੇ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਅਸੀਂ ਤਾਂ ਵੈਸੇ ਲੇਟ ਆਏ ਹਾਂ ਜੀ, ਗਿਆਰਾਂ ਕੁ ਵਜੇ ਆਏ ਹਾਂ ਤੇ ਇੱਥੇ ਨੌ ਕੁ ਵਜੇ ਮਾਰਕੀਟ 'ਚ ਪਤਾ ਲੱਗ ਗਿਆ ਸੀਗਾ ਵੀ ਕਹਿੰਦੇ ਵੀ ਚੋਰੀ ਹੋ ਗਈ।
ਹੂੰ
ਅਸੀਂ ਜਦੋਂ ਆ ਕੇ ਸ਼ਟਰ ਚੱਕਿਆ ਤੇ ਬੇਟਾ ਸੀਗਾ ਨਾਲ ਮੇਰੇ, ਇਹ ਕਹਿੰਦਾ ਵੀ ਆਪਣੇ ਵੀ ਚੋਰੀ ਹੋਈ ਵੀ ਹੈ, ਕਹਿੰਦਾ ਵੀ ਮੁੱਛ ਮੋਰਾ ਨਿਕਲਿਆ ਹੋਇਆ ਮਗਰੋਂ।
ਅੱਛਾ। ਹੂੰ ਹੂੰ
ਫਿਰ ਅਸੀਂ ਆ ਕੇ ਦੇਖਿਆ, ਫਿਰ ਪੁਲਿਸ ਵਾਲਿਆਂ ਨੂੰ ਦਿਖਾਈ ਕਾਰਵਾਈ ਵੀ ਉਹ ਪੁਲਿਸ ਵਾਲੇ ਲਿਖ ਕੇ ਲੈ ਗਏ ਸੀਗੇ।
ਹੂੰ
ਵੀਰੇ, ਸੁਬਾਹ ਆ ਕੇ ਵੇਖਿਆ, ਆਪਣਾ ਪਿਛਲੇ ਪਾਸੇ ਸ਼ਟਰ ਭੰਨਿਆ ਹੋਇਆ ਸੀਗਾ ਸਾਰਾ ਪਿਛਲੇ ਪਾਸਿਓਂ, ਜਿਹੜਾ ਉੱਤੇ ਐਡਜਸਟ ਫੈਨ ਲੱਗਿਆ ਹੋਇਆ ਹੈਗਾ, ਉਹ 'ਚ ਆ ਕੇ ਸਾਰਾ ਪਾੜ ਪਾਇਆ ਹੋਇਆ ਹੈਗਾ ਉੱਥੇ ਆ ਕੇ।
ਜੀ। ਹੂੰ ਅੱਛਾ।
ਵੱਡਾ ਭਰਾ ਬੈਠਦਾ ਮੇਰਾ ਇੱਥੇ ਨਾਲ ਸੰਦੀਪ ਹੁੰਦਾ ਹੈਗਾ।
ਹਾਂ।
ਸਵੇਰੇ ਆ ਕੇ ਪਤਾ ਲੱਗਿਆ ਮੋਬਾਈਲ ਸਮਾਰਟਫੋਨ ਦੁਕਾਨ ਤੇ ਇੱਕ ਵੀ ਹੈ ਨਹੀਂ ਗਾ ਜੀ। ਘੱਟੋ ਘੱਟ ਸੱਤ ਅੱਠ ਲੱਖ ਰੁਪਏ ਦੇ ਇਕੱਲੇ ਸਮਾਰਟਫੋਨ ਹੁੰਦੇ ਜੀ ਦੁਕਾਨ ਦੇ ਆਪਣੇ, ਜ਼ਿਆਦਾ ਹੀ ਹੋਣਗੇ, ਹਜੇ ਡਿਟੇਲ ਚੰਗੀ ਤਰ੍ਹਾਂ ਚੈੱਕ ਨਹੀਂ ਕੀਤੀ।
ਨੋ। ਅੱਛਾ।
ਬਾਕੀ ਹੋਰ ਵੀ ਕਾਫੀ ਚੀਜ਼ਾਂ ਹੈਗੀਆਂ ਗੱਲੇ 'ਚ, ਜਿੰਨਾ ਵੀ ਕੈਸ਼ ਸੀਗਾ ਉਹ ਵੀ ਹੈ ਨਹੀਂ ਉਹਦੇ ਵਿੱਚ ਜੀ। ਹੋਰ ਕਾਫੀ ਇਸ ਤੋਂ ਪਹਿਲਾਂ ਬਾਈ ਦਸ ਕੁ ਸਾਲ ਪਹਿਲਾਂ ਦੋ ਵਾਰੀ ਹੋਇਆ ਸੀ ਲਗਾਤਾਰ ਮਹੀਨੇ ਦੋ ਮਹੀਨੇ ਦੇ ਗੈਪ ਦੇ ਵਿੱਚ।
ਇਸ ਤੋਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ ਹੈ? ਅੱਛਾ।
ਉਸ ਟਾਈਮ ਵੀ ਇੱਕ ਵੀ ਮੋਬਾਈਲ ਫੋਨ ਨਹੀਂ ਛੱਡਿਆ ਸੀ, ਸਾਰਾ ਸਮਾਰਟਫੋਨ ਖੋਲਿਆ ਗਿਆ ਸੀਗਾ। ਬਾਕੀ ਫੋਨ ਵੀ ਬਾਕੀ ਬਾਈ ਹੈ ਕੋਈ ਭੇਤੀ, ਕਿਉਂਕਿ ਸਾਡੇ ਇੱਥੇ ਹੋਰ ਡੱਬੇ ਡੁੱਬੇ ਵੀ ਬਹੁਤ ਪਏ ਆ ਮੋਬਾਈਲਾਂ ਦੇ ਜਾਂ ਛੋਟੇ ਫੋਨ ਪਏ ਆ, ਕਿਸੇ ਚੀਜ਼ ਨੂੰ ਕੋਈ ਹੱਥ ਨਹੀਂ ਪਾਇਆ ਹੋਇਆ ਗਾ।
ਕੋਈ।
ਇਕੱਲੇ ਸਾਰੇ ਸਮਾਰਟਫੋਨ ਗਏ ਹੈਗੇ, ਇੱਕ ਵੀ ਫੋਨ ਨਹੀਂ ਸਮਾਰਟ ਛੱਡਿਆ। ਸੈਮਸੰਗ, ਓਪੋ, ਵੀਵੋ ਜਿੰਨਾ ਫੋਨ ਸੀਗਾ, ਵੱਡੇ ਵੱਡੇ ਫੋਨ ਸੀ ਬਾਈ, ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਵਾਲੇ ਫੋਨ ਵੀ ਸੀਗੇ, ਦਸ ਹਜ਼ਾਰ ਵਾਲੇ ਫੋਨ ਵੀ ਸੀਗੇ, ਇੱਕ ਵੀ ਫੋਨ ਨਹੀਂ ਹੈਗਾ ਹੁਣ।
ਸੋ ਦੋਸਤੋ, ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੇ, ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi Tv.
For new updates, please subscribe A one News and click the bell icon.